ਅੱਜ ਕੱਲ੍ਹ ਨਾ ਵਿਆਹਾਂ ਵਿੱਚ ਵੀ ਤਰ੍ਹਾਂ ਤਰ੍ਹਾਂ ਦੇ ਕੰਮ ਹੋਣ ਲੱਗੇ ਆ। ਆਹ ਇੱਕ ਵਿਆਹ ਸੀ। ਵਿਆਹ ਵਿੱਚ ਤੁਸੀਂ ਦੇਖੋ ਵੀ ਆਹ ਕੁੜੀ ਤੇ ਮੁੰਡੇ ਨੇ ਕੀ ਕੀਤਾ। ਪਹਿਲਾਂ ਤੁਸੀਂ ਜਾਣਦੇ ਹੋ ਕਿ ਪੁਰਾਣੇ ਸਮਿਆਂ ਵਿੱਚ ਸਿੱਠਣੀਆਂ ਖਾਸ ਰੋਲ ਨਿਭਾਉਂਦੀਆਂ ਸੀ ਤੇ ਜਨਾਨੀਆਂ ਵੱਲੋਂ ਸਿੱਠਣੀਆਂ 'ਚ ਅੱਤ ਹੀ ਕਰਾ ਦਿੱਤੀ ਜਾਂਦੀ ਸੀ। ਪਰ ਆਹ ਹੁਣ ਦੇ ਟਾਈਮ ਵਿੱਚ ਨਾ ਵਿਆਹਾਂ 'ਚ ਤਰ੍ਹਾਂ ਤਰ੍ਹਾਂ ਦੇ ਹੋਰ ਵੀ ਕੰਮ ਕੀਤੇ ਜਾਂਦੇ ਆ। ਕੁੜੀ ਤੇ ਮੁੰਡੇ ਵਾਲੇ ਨੱਚ ਕੇ ਮੁਕਾਬਲੇ ਕਰਦੇ ਆ ਤੇ ਆਹ ਹੁਣ ਇੱਕ ਨਵੀਂ ਗੇਮ ਚੱਲ ਪਈ ਆ। ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਆਹ ਕੁੜੀ ਨਾ ਮੁੰਡੇ ਵਾਲਿਆਂ ਵੱਲੋਂ ਏ ਤੇ ਮੁੰਡਾ ਕੁੜੀ ਵਾਲਿਆਂ ਵੱਲੋਂ ਆ। ਇਹਨਾਂ ਨੇ ਹੁਣ ਗੇਮ ਖੇਡੀ ਆ ਵੀ ਵੇਖੋ ਕੌਣ ਜਿੱਤਦਾ, ਕੌਣ ਸਭ ਤੋਂ ਵੱਧ ਡੰਡ ਮਾਰਦਾ ਏ। ਸੋ ਆਓ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਆਂ ਤੇ ਤੁਸੀਂ ਵੀ ਦੇਖੋ ਫਿਰ ਇਹਨਾਂ 'ਚ ਕੌਣ ਜਿੱਤਦਾ ਏ।
We'll do it on the counting, huh? ਚਲੋ, ready? ਚਲੋ। Three, two, one, go. One, two, three, four, five, six, seven, eight, nine, 10, 11, 12, 13, 14, 15, 16, 17. Oh my God, make some noise, guys. 19, 20, 21, 22, 23, 24, 25, 26, 27, 28, 29, 30, 31.
ਹਾਂਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਿਓ, ਭਾਊ ਤੁਹਾਡਾ ਵਿਆਹ ਹੋ ਚੁੱਕਿਆ ਜਾਂ ਅਜੇ ਸਿੰਗਲ ਹੀ ਹੋ ਤੁਸੀਂ। ਸੋ ਵੀਡੀਓ ਇੱਥੇ ਖਤਮ ਕਰਦੇ ਹਾਂ, ਰੱਬ ਰਾਖਾ।